ਪਿਛਲੇ ਦਸ ਸਾਲ ਦਾ ਡਾਟਾ ਚਾਹੀਦਾ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚੋਂ ਕਿੰਨੇ ਬੱਚੇ ਜੇਈ ਚ ਜਾ ਰਹੇ ਆ, ਕਿੰਨੇ ਬੱਚੇ ਨੀਟ ਕਲੀਅਰ ਕਰ ਰਹੇ ਆ। ਕਿ ਅਸਲੀ ਜਿਹੜੇ ਚਾਹੇ ਕੋਈ ਵੀ ਤੁਸੀਂ ਪ੍ਰਾਈਵੇਟ ਸਕੂਲ ਦੇਖੋ, ਪ੍ਰਾਈਵੇਟ ਕੋਚਿੰਗ ਸੈਂਟਰ ਦੇਖੋ, ਉਹਦੀ ਕਾਮਯਾਬੀ ਇਸ ਚੀਜ਼ ਤੋਂ ਨਾਪੀ ਜਾਂਦੀ ਹੈ ਕਿ ਕਿੰਨੇ ਬੱਚਿਆਂ ਦਾ ਰਿਜ਼ਲਟ ਸ਼ਾਨਦਾਰ ਹੈ। ਤਾਂ ਸ਼ੌਕਿੰਗਲੀ ਇਹ ਸੀ ਕਿ ਡਿਪਾਰਟਮੈਂਟ ਦੇ ਕੋਲ ਕੋਈ ਡਾਟਾ ਹੀ ਨਹੀਂ ਸੀ ਪਿਛਲੇ ਦਸ ਸਾਲਾਂ ਦਾ। ਉਹ ਕਹਿੰਦੇ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ। ਹੁਣ ਅੱਜ ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਸਰਕਾਰ ਹੈ, ਕਿਉਂਕਿ ਇਸ ਤੋਂ ਪਹਿਲਾਂ ਦਿੱਲੀ 'ਚ ਫੰਕਸ਼ਨ ਹੁੰਦੇ ਸੀ, ਪਰ ਹੁਣ ਦਿੱਲੀ 'ਚ ਵੀ ਹੋਣੇ ਬੰਦ ਹੋ ਗਏ। ਪੂਰੇ ਦੇਸ਼ ਦੇ ਵਿੱਚੋਂ ਇੱਕ ਹੀ ਐਦਾਂ ਦੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਜਿੱਥੇ ਐਦਾਂ ਦੇ ਫੰਕਸ਼ਨ ਹੋ ਰਹੇ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਜੇਈ ਜਿਹੜਾ ਹੈ, ਫਿਰ ਜੇਈ ਐਡਵਾਂਸ ਤੇ ਅੱਜ ਨੀਟ ਦਾ। ਬਾਕੀ ਕਿਸੇ ਦੇਸ਼ ਕਿਸੇ ਨਾ ਹਿਮਾਚਲ ਨੂੰ ਪਤਾ ਕਿੰਨੇ ਬੱਚਿਆਂ ਨੇ। ਉੱਥੇ ਇਹ ਜ਼ਰੂਰ ਆਉਂਦੀ ਹੈ, ਖਬਰ ਆਉਂਦੀ ਹੈ ਹਿਮਾਚਲ ਦੇ ਵਿੱਚ ਕਿ ਸਿੱਖਿਆ ਮੰਤਰੀ ਦੇ ਆਪਣੇ ਹਲਕੇ ਦੇ, ਆਪਣੇ ਪਿੰਡ ਦੇ ਸਾਰੇ ਬੱਚੇ ਜਿਹੜੇ ਬਾਰ੍ਹਵੀਂ 'ਚ ਫੇਲ ਹੋ ਗਏ। ਇਹੀ ਹਾਲ ਹਰਿਆਣੇ ਦਾ ਹੈ, ਇਹੀ ਹਾਲ ਬਾਕੀ ਹੈ। ਪਰ ਸਾਨੂੰ ਮਾਣ ਹੈ ਤੇ ਇਹ ਕਾਮਯਾਬੀ ਸਾਡੇ ਸਾਰੇ ਡਿਪਾਰਟਮੈਂਟ ਦੇ, ਵਿਭਾਗ ਦੇ ਸਾਰੇ ਆਫੀਸਰਸ, ਸਾਡੇ ਹਰ ਇੱਕ ਟੀਚਰ, ਸਵਾ ਲੱਖ ਦਾ ਮਹਿਕਮਾ ਹੈ, ਮੈਂ ਆਪਣੇ ਸਾਰੇ ਟੀਚਰਸ ਨੂੰ ਸਲਾਮ ਕਰਦਾ, ਸਾਡੇ ਸਾਰੇ ਮਿਡ ਡੇ ਮੀਲ ਵਰਕਰ, ਸਾਡੇ ਹਰ ਇੱਕ ਸਟਾਫ ਦਾ, ਨਾਨ ਟੀਚਿੰਗ ਸਟਾਫ ਦਾ, ਸਭ ਨੇ ਮਿਲ ਕੇ ਜੋ ਮਾਨ ਸਾਹਿਬ ਨੇ ਸਾਨੂੰ ਟੀਚਾ ਦਿੱਤਾ, ਸਾਡੇ ਵਿਭਾਗ ਨੂੰ ਟੀਚਾ ਦਿੱਤਾ ਸੀ ਕਿ ਜਿਹੜਾ ਸਿੱਖਿਆ ਕ੍ਰਾਂਤੀ ਹੈ, ਅੱਜ ਉਹ ਆਪਣੀ ਜਿਹੜੀ ਤਸਵੀਰ ਪੇਸ਼ ਕਰ ਰਿਹਾ। ਤੁਹਾਡੇ ਵਿੱਚੋਂ ਡਾਕਟਰਸ ਬਣਨਗੇ, ਪੰਜਾਬ ਦੇ ਪਿੰਡਾਂ 'ਚ, ਪੰਜਾਬ ਪੰਜਾਬ ਦੇ ਹਸਪਤਾਲਾਂ 'ਚ, ਦੇਸ਼ ਦੇ ਹਸਪਤਾਲਾਂ 'ਚ, ਦੁਨੀਆ ਦੇ ਹਸਪਤਾਲਾਂ 'ਚ ਤੁਸੀਂ ਸੇਵਾ ਕਰੋਗੇ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਨੂੰ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰ। ਸੀਐਮ ਸਰ, ਕੁਝ ਵਿਦਿਆਰਥੀ ਆਪ ਜੀ ਨਾਲ ਇੰਟਰੈਕਟ ਕਰਨਾ ਚਾਹੁੰਦੇ ਹਨ, ਜੇ ਆਪ ਜੀ ਦੀ ਆਗਿਆ ਹੋਵੇ। ਜਿਹੜੇ ਵਿਦਿਆਰਥੀ ਸੀਐਮ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਹਨ, ਕਾਈਂਡਲੀ ਹੱਥ ਖੜਾ ਕਰਨ ਦੀ ਕਿਰਪਾ।